ਚਲੋ ਜੀ, Himachal ਦੇ ਵਿੱਚ ਰਾਤ ਦਾ ਮਾਹੌਲ ਆ ਤੇ ਕਿਚਨ ਦਿਖਾਉਣੇ ਤੁਹਾਨੂੰ। ਚੱਪਲਾਂ ਲਾ ਕੇ ਅੰਦਰ ਜਾਂਦੇ ਆ ਤੇ ਦੇਖੋ ਸਾਰੇ ਜਾਣੇ ਗਰਮ ਐਨ ਬੈਠੇ ਹੋਏ ਆ।
ਦੇਖ ਤੂੰ ਬੜੀ ਨਿਆਰਾ।
ਬਹੁਤ ਹੀ ਵਧੀਆ ਸਾਨੂੰ ਲੱਗਦਾ ਪਿਆ। ਮੰਮੀ ਵੀ, ਰੱਜੀ ਵੀ ਤੇ ਆਂਟੀ ਜੀ ਸਾਡੇ ਲਈ ਖਾਣਾ ਬਣਾਉਂਦੇ ਪਏ।
ਜਦੋਂ ਠੰਡ ਲੱਗਦੀ ਹੋਵੇ ਤਾਂ ਸਾਰੇ ਵੇਖ ਲੈ ਕਿੱਥੇ ਜਾ ਕੇ ਬੈਠੇ ਆ। ਇਹ ਕਹਿੰਦੇ ਸਾਨੂੰ ਠੰਡ ਨਹੀਂ ਲੱਗਦੀ।
ਹਾਂ, ਸਹੀ ਗੱਲ ਆ।
ਆਹ ਵੇਖ ਲਓ, ਆਏਗੇ।
ਨਿੱਘ ਚ ਆਏ ਆ।
ਬੜਾ ਵਧੀਆ।
ਉਹ ਲੱਗੇਗਾ।
ਲੁਸ਼ਕੇ ਆ।
ਭਾਬੀ, ਤੂੰ ਮੂੰਹ ਤੇ ਲਾਏ ਪਏ ਲੁਸ਼ਕੇ।
ਲੁਸ਼ਕੇ ਆ ਇਹ।
ਭਾਬੀ ਵੇਚਦੇ ਪਏ ਆ ਹਨਾ।
ਅੱਛਾ, ਕਬ ਬਣਾਇਆ ਥਾ?
ਇਹ ਲੁਸ਼ਕੇ ਆ ਨਾਲ rajma.
ਇਹ how ਮਿਸਤਰੀ ਨੇ ਕੰਮ ਨਹੀਂ और तैयारी कर रही इसकी भी।
ਇਹ ਆਟੇ ਦੇ ਬਣਦੇ ਆ ਭਾਬੀ, ਆਟੇ ਦੇ।
ਆਟੇ ਦੇ ਹੋਣੇ ਮੈਨੂੰ ਲੱਗਦਾ।
ਤੇ ਹਾਂ, ਵਿੱਚ ਉਹ ਆ ਮਿੱਠਾ ਸੋਡਾ।
ਹਾਂ,
ਅੱਛਾ, ਆਟੇ ਦੇ ਆ ਵੇਲਾ ਇਹ ਹਨਾ।
ਬੜੇ ਹਲਕੇ ਵੀਰੇ, ਇਹ ਖਾ ਕੇ ਭਾਰਾ ਭਾਰਾ ਨਹੀਂ ਹੁੰਦਾ।
ਇਹਦੇ ਵਿੱਚ ਸੋਡਾ ਵਾ। ਬੇਕਿੰਗ ਪਾਊਡਰ, ਬੇਕਿੰਗ ਪਾਊਡਰ ਭਈਆ, ਹਨਾ?
ਹਾਂ, ਸਿੱਖ ਕੇ ਆਈਏ,
ये लेना।
ਸਿੱਖ ਲਾਂਗੇ।
Baking soda.
ਫੇ ਮਤਲਬ ਲਾਈਟ ਲਾਈਟ ਹੁੰਦੇ ਆ।
इसमें कुछ डाला है, नून मिर्च कुछ?
ना ना कुछ।
ਕੁਛ ਵੀ ਨਹੀਂ।
ਨਹੀਂ, ਕੁਛ ਵੀ ਨਹੀਂ। ਦੋ ਦੋ ਚੀਜ਼ਾਂ, ਆਟਾ, ਬੇਕਿੰਗ ਸੋਡਾ।
ਆਟਾ ਤੇ ਬੇਕਿੰਗ ਸੋਡਾ ਨਾਲ, ਮਤਲਬ ਸਬਜ਼ੀ ਨਾਲ ਖਾਵਾਂਗੇ ਇਹਨੂੰ।
ਰਾਜਮਾ ਨਾ
राजमा।
ਰਾਜਮਾ।
ਇਹਨਾਂ ਦੀ ਇਹ ਆ ਸਬਜ਼ੀ ਆ, ਮਤਲਬ ਇੱਥੋਂ ਦੀ।
ये राजमा भी अपनी है, खरीद के नहीं लाते हम।
ਅੱਛਾ,
ਹਾਂ,
ਅੱਛਾ, ਆਹੋ ਸੱਚ ਮੈਨੂੰ ਦੱਸਿਆ ਸੀ ਰੱਜੀ।
हाँ, ये ना ये खुद की राजमा है,
ਪਹਾੜੀ ਖਾਣਾ ਅੱਜ ਖਾਣਾ।
ਪਹਾੜੀ ਖਾਣਾ ਵਾ ਇਹ।
वो बाहर लगी ना ਰਾਜਮਾ।
ਪਹਾੜੀ ਖਾਣਾ ਓਏ। ਨੋ।
ਓਏ, ਡਾਕਟਰ ਬਾਤ ਵੀਡੀਓ ਆ ਕਮਾਂਗਾ ਸਾਡੀ। ਪਹਾੜੀ ਖਾਣਾ ਬਣਾਇਆ ਹਮਨੇ ਆਜ।
ਹਾਂ,
ਬਹੁਤ ਵਧੀਆ, ਮਜ਼ਾ ਆ ਗਿਆ ਯਾਰ।
ਓਏ, ਇਹ ਪਹਾੜੀ ਖਾਣਾ, ਇਹ ਤਾਂ ਆਪਣੀ ਵੀਡੀਓ।
ਹਮ, ਹਾਂ
आज हमने बनाया पहाड़ी खाना।
ਤੇ ਚੱਲ ਦੇਖਦੇ ਪਏ ਆਵੇ। ਸਹੀ ਗੱਲ ਹੈ, ਇਹ ਬਣਾ ਸਕਦੇ।
ਆਹ ਇਦਾਂ ਦੀਆਂ ਥਾਲੀਆਂ ਸਾਡੇ ਵੀ ਹੁੰਦੀਆਂ ਸੀ ਏਦਾਂ।
ਆ ਦੇਖ, ਬਣਾਉਂਦੇ ਪਏ ਕਿੱਦਾਂ ਵਧੀਆ ਆਂਦੇ।
हाँ, कासे दी राजमा।
ਹਾਂ, ਕਹਿ ਦੀਆਂ।
ਹਾਂ, ਸਪਰੈਡ ਕਰ ਦੇਣਾ ਪ੍ਰੋਪਰ, ਹਨਾ?
ਹਾਂ।
ਹਾਂ, ਫਿਰ ਉੱਤੇ ਢੱਕ ਦੇਣਾ।
ਹਾਂ, ਬੜਾ ਵਧੀਆ।
ਅੱਛਾ
वैसे लोग खाते हैं यहाँ पे कांसे की थाली में खाते लोग खाना।
ਇਹ ਏਦਾਂ ਦੀਆਂ ਆਪਣੀਆਂ ਵੀ ਹੁੰਦੀਆਂ ਸੀ ਥਾਲੀਆਂ, ਖੜੇ ਕਹਿ ਦੀਆਂ।
हमने तो ऐसे ही लाए ना नॉर्मल, ऐसे कांसे की थाली में खाते हैं लोग।
ਚਲੋ ਠੀਕ ਆ ਫਿਰ, ਹੈਂ। ਬੜਾ ਵਧੀਆ।
ਅੱਛਾ ਮੰਮੀ,
ਖਾਣਾ ਅੱਛਾ होता है, हाँ,
यहाँ पे बहुत
ਬੋਲਿਓ
है ना?
ਸੂਰਜ ਬਾਈ ਕਹਿੰਦੇ ਆ ਕਿ ਇੱਧਰ ਜਿੰਨੇ ਲੋਕ ਆ ਨਾ, ਉਹ ਇਹੋ ਜਿਹੇ
ਹੈ। ਬਹੁਤ ਸਿਆਣਾ।
हाँ हाँ,
ਇਹੋ ਜਿਹੇ ਭਾਂਡਿਆਂ 'ਚ ਹੀ ਖਾਂਦੇ।
ਅੱਛਾ,
वो नहीं आता।
ਅੱਛਾ, ਇਹ ਔਖਾ।
ये मम्मी बनाती है।
ਲਓ ਜੀ, ਦੇਖ ਲਓ Himachal ਦੀ ਰੈਸਪੀ।
ਅੱਛਾ, ਆ ਦੇਖੋ, ਪਹਿਲਾਂ ਇਹ ਨਾ ਅਹ, ਕੋਈ ਆਮ ਬੰਦਾ ਨਹੀਂ ਬਣਾ ਸਕਦਾ, ਜਿਨ੍ਹਾਂ ਨੂੰ ਐਕਸਪੀਰੀਅੰਸ ਉਹੀ ਬਣਾ- ਜਿਵੇਂ ਆਂਟੀ ਜੀ ਬਣਾਉਂਦੇ ਆ, ਹੋਰ ਕੋਈ ਇੰਨੀ ਜਲਦੀ Himachal ਦੇ ਲੋਕ ਤੇ ਵੀਰੇ ਬਣਾ ਹੀ ਲੈਣਗੇ
ਅੱਧਾ ਕਰਨਾ ਕਰ, ਢੱਕਣ ਕਰ।
हाँ आराम से।
ਹਨਾ, ਉਹ ਬਣਾ ਲੈਣਗੇ, ਕੋਈ ਅਹ, ਹੋਰ ਬੰਦਾ ਨਹੀਂ ਬਣਾ ਸਕਦਾ।
ਹਾਂ। ਯਾਰ, ਇਹ ਉਹਦੇ ਵਾਂਗੂ ਬਣਦਾ। ਉਹ ਇਟਲੀ ਕੀ ਹੁੰਦਾ, ਇਟਲੀ
ਇਡਲੀ।
हाँ
ਉਹਦੇ ਵਾਂਗੂ ਬਣਦਾ ਇਹ ਵੀ,
ਅੱਛਾ,
हाँ
ਹਨਾ? ਉਹ ਜਿਹੜਾ ਉੱਥੇ ਬਣਾਇਆ। ਅੱਛਾ, ਰੈਸਪੀ ਆ ਇਹ ਇੱਕ।
ਕੀ ਨਾਮ ਕੀ?
ਸਾਨੂੰ ਇਹ ਕੰਮ ਸਾਰ
ਆ ਆ ਲੱਕੜ ਨੂੰ ਅੱਗ ਬੜੀ ਜਲਦੀ ਲੱਗਦੀ ਆ।
ਚੀੜ ਕਾ ਪੇੜ ਨਾ।
ਦੇ
ਪਹਿਲਾਂ ਸਮੈਲ ਬਹੁਤ ਵਧੀਆ ਵਾ, ਜਿਵੇਂ ਕਪੂਰ ਹੁੰਦਾ, ਕਪੂਰ।
ਦਿਖਾਈ ਦਿਖਾਈ
ਹਾਂ, ਸਮੈਲ ਵੀ ਬਹੁਤ ਵਧੀਆ ਵਾ। ਲੱਕੜ ਪਤਾ ਨਹੀਂ ਕਿਹੜੀ।
ਹਾਂ ਹੋਏ।
ਚੀਲ, ਚੀਲ।
ਚੀਲ ਆ।
ਚੱਲ
ਸੂਰਜ ਚੀਲ ਹੈ ਨਾ, ਚੀਲ।
हाँ, चीड़ ही बोलते हैं,
ਚੀਲ, ਇਹ
ਚੱਲ,
हिंदी में चीड़ बोलते हैं।
ਚੀਲ ਕਹਿੰਦੇ ਚੀਲ
ਹੁਣ ਮਾੜੀ ਅੱਗ ਲਾਵਾਂਗੇ ਉਹਦੇ ਲਾਗੇ। ਆ ਵੇਖੋ ਜੀ।
ਵੇਖੋ, ਇਹ ਮੈਂ ਟੱਚ ਨਹੀਂ ਕੀਤਾ। ਬੰਦ ਕਰ, ਵੇਖੀ ਹੁਣ।
ਹਾਂ, ਚੀਲ ਦੀ ਲੱਕੜ।
ਓ ਉਧਰ ਦਰਵਾਜ਼ਾ ਆਪਣਾ ਖੁੱਲਾ ਹੀ ਹੈਗਾ, ਕੋਈ ਡਰ ਨਹੀਂ।
ਬੁਝਾ ਦੇ, ਬੁਝਾ ਦੇ।
ਓਏ, ਆਪਾਂ ਨੂੰ ਐਵੇਂ ਦੀਆਂ ਲੱਕੜਾਂ।
ਚਾਹੀਦੀ
ਕਹਿੰਦੇ ਆ ਇਹ ਅ, ਲੱਕੜ ਇਹ ਲੱਕੜ ਇਹ ਲੱਕੜ ਨੂੰ ਗਿੱਲੀ ਵੀ ਕਰ ਦਈਏ ਤਾਂ ਵੀ ਅੱਗ ਲੱਗ ਜਾਂਦੀ।
ਮੈਂ ਤਾਂ ਅੱਗ ਬਾਲਦੇ ਕਮਲਾ ਹੋਇਆ।
ਹਾਂ।
ਮੀਂਹ ਦੇ ਵਿੱਚ, ਪਾਣੀ ਦੇ ਵਿੱਚ ਪੈ ਜੇ ਤਾਂ ਵੀ ਅੱਗ ਲੱਗ ਜਾਂਦੀ। ਲੈ ਯਾਰ, ਨਵੀਂ ਵੈਰਾਈਟੀ ਦੇਖ ਗਈ।
ਨਹੀਂ, ਉਹ ਕਰਕੇ ਵਿਖਾਓ, ਉਹਦੇ ਚ ਪਾਣੀ। ਇੱਕ ਮਿੰਟ ਦੇ ਦੇਖੀ।
ਕੀ ਪਾਣੀ ਦੇ ਵਿੱਚ ਪਾਏਗਾ ਹੁਣ?
ਨਾ।
अभी भी करना।
ਭਗਾ ਉਹ ਵੇ ਗਿੱਲੀ ਕਰਨ ਲੱਗਾ ਵੇ ਲੱਕੜ।
ਹਾਂ, ਕਰ ਕਰ।
ਵੇਖਦੇ ਹੁਣ ਅੱਗ ਲੱਗ ਜੂਗੀ।
हाँ।
ਵਿਖਾ।
अब अब थोड़ा गर्म हो जाएगा।
ਵਿਖਾ।
हाँ, तो थोड़ी थोड़ी लेट लगी पर लग जाएगी तुरंत।
ਅੱਛਾ। ਵੇਲਾ, ਹਾਂ, ਫਿਰ ਇਦਾਂ ਹੀ ਆ।
ਓ।
ਓ।
ਜਾਦੂ।
ਪੈਟਰੋਲ ਹੀ ਆ, ਲੱਕੜ ਨਹੀਂ ਆ।
ਹੂੰ।
ਸਹੀ ਗੱਲ ਆ, ਪੈਟਰੋਲ ਹੀ ਪਾਇਆ ਪਿਆ ਲੱਕੜ।
ਚਲੋ ਗਾਇਜ਼, ਇਹ ਹੈਗਾ ਦੇਸੀ ਘਿਓ ਘਰ ਦਾ। ਕੱਢੋ ਕੱਢੋ ਕੱਢੋ।
ਓਰੀਜਨਲ।
ਓਰੀਜਨਲ, ਓਰੀਜਨਲ ਆ।
कुछ भी देखना।
ਇਹ ਤਾਂ ਰੈਸਪੀ ਬਣਦੀ ਪਈ ਆ, ਰੈਸਪੀ ਬਣਦੀ ਪਈ ਆ।
ਹਾਂ, ਰੈਸਪੀ ਬਣਦੀ ਪਈ ਆ। ਇਹ ਜਿਹੜੇ ਲੱਛੇ ਪਰੌਠੇ ਆ ਨਾ, ਅ, ਨਹੀਂ।
ਕੀ ਕਹਿੰਦਾ ਪਿਆ ਮੈਨੂੰ?
लुश्के।
ਲੁਸ਼ਕੇ।
लुश्के पराठे, सॉरी, लच्छे बोल रहा हूँ मैं। तो इनके साथ खाना है देसी ਘਿਓ। ਤੇ ਕੇਤਲੀ ਦੇਖੋ ਕਿੱਡੀ ਸੋਹਣੀ ਪਿਆਰੀ, ਕਿੰਨੀ ਨਿੱਕੀ ਜੀ ਕੇਤਲੀ, ਬਹੁਤ ਪਿਆਰੀ ਹੈ। ਕਿਵੇਂ?
ਦਾਲ।
ਕੋਈ ਨਹੀਂ।
ਹੁਣ ਆਵੇ ਪਗਾ ਪਗਾਲ।
ਨਿਸ਼ਾ, ਦੇਸੀ ਘਿਓ ਆ।
ਹੂੰ।
ਤੇ ਗਾਇਸ, ਉਹ ਵਾਲੀ ਲੱਕੜ ਤੁਹਾਨੂੰ ਦੱਸਿਆ ਨਾ, ਚੀੜ ਦੀ ਲੱਕੜ ਨੂੰ ਐ ਗਿੱਲੀ ਵੀ ਹੋਵੇ ਨਾ, ਉਹਨੂੰ ਫਿਰ ਵੀ ਅੱਗ ਲੱਗ ਜਾਂਦੀ ਉਹਨੂੰ। ਤੁਹਾਨੂੰ ਸਵੇਰੇ ਵਿਖਾਵਾਂਗੇ ਅਸੀਂ।
ਤੀਲ ਲਵਾ ਲਓ, ਤੀਲ ਨਾਲ ਲੱਗ ਜਾਂਦੀ।
ਅੱਛਾ, ਲੈ।
ਇਹਨਾਂ ਨੂੰ ਵੀ ਪਤਾ।
ਇਹਨਾਂ ਨੂੰ ਵੀ ਪਤਾ ਵਾ।
ਵੇਖ ਲਓ।
ਮੰਮੀ ਨੂੰ ਵੀ ਪਤਾ।
ਨਹੀਂ, ਉਹ ਬਲਾ
ਸੂਰੇ ਬਈ ਬਹੁਤ ਆ, ਇੱਕ ਇੱਕ ਖਾਣਾ ਬਸ, ਡੇਢ ਡੇਢ ਹੀ, ਢਿੱਡ ਭਰਿਆ ਪਿਆ ਵਾ। ਹਾਂ।
ਹਾਂ, ਬਹੁਤ ਆ, ਬਸ ਕਰੋ।
ਹਾਂਜੀ, ਤੁਸੀਂ ਨਾ ਬਸ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਇੱਕ ਹੀ ਖਾਣਾ ਆਪਾਂ, ਕਿਉਂਕਿ ਢਿੱਡ ਭਰਿਆ ਪਿਆ ਵਾ।
ਇਹ ਮਿੱਠੇ ਆ?
ਹੈਂ?
ਨਹੀਂ, ਉਦਾਂ ਹੀ।
ਫਿੱਕੇ ਆਏ।
ਇਹ ਸਬਜ਼ੀ ਨਾ ਖਾਣੇ।
ਬਹੁਤ ਲਾਈਟ ਆ, ਸਬਜ਼ੀ ਬਣਾਉਂਦੇ ਪਏ ਆ। ਆਹ ਦੇਸੀ ਘਿਓ ਆ। ਉਹ ਰੱਜੇ ਇੱਧਰ ਦੀ ਘਿਓ ਪਾ ਦੇਣਗੇ। ਵਾਓ।
ਕਿੰਨੀ ਵਧੀਆ।
ਕਿਵੇਂ?
ਮੰਮੀ, ਤੈਨੂੰ ਕਿਵੇਂ ਦਾ ਲੱਗਾ Himachal?
ਬੜਾ ਵਧੀਆ।
ਚੰਗਾ ਲੱਗਾ? ਖੁਸ਼ ਆ ਤੂੰ?
ਬਹੁਤ।
ਚਲੋ ਫਿਰ ਆਜੋ, ਆਪਾਂ ਛਾਲਾਂ ਮਾਰੀਏ ਪਹਾੜਾਂ ਤੋਂ।
ਬੜਾ ਵਧੀਆ ਲੱਗਾ।
ਕਿਵੇਂ?
हमारे तो बर्फ पड़ता ही है बहुत ज्यादा।
अच्छा, क- कौन सा महीना होगा? अप्रैल?
नहीं, अभी पड़ेगा ये कौन नवंबर ना दिसंबर।
अच्छा, चलो कोई बात नहीं, हम आएंगे दिसंबर में भी।
ये भी बोलता मैंने बर्फ देखना जब से गया ना बर्फ नहीं देख रखा इसने।
काफी काफी टाइम हो गया, दस बारह साल देखे ही नहीं, क्योंकि मैं पंजाब में रहा ना।
नौ नौ दस दस दिन तक लाइट नहीं आती।
ਲਾਈਟ ਵੀ ਨਹੀਂ ਆਉਂਦੀ?
ਨਾ, ਸਾਰੀ ਟੁੱਟ ਜਾਂਦੀ ਹੈ ਨਾ ਤਾਰੇ ਫਿਰ।
हाँ,
ਫਿਰ ਤਾਂ ਮੱਛਰ ਖਾਂਦਾ ਹੋਣਾ।
ਨਹੀਂ, ਸਿਆਲਾਂ 'ਚ ਮੱਛਰ ਕਿੱਥੇ?
ਸਿਆਲਾਂ 'ਚ ਨਹੀਂ।
ਬਰਫ਼ ਪੈਂਦੀ ਨਾ।
ਮੱਛਰ ਕਿੱਥੇ ਆਉਣਾ ਜਿਸ ਕਰ
ਉਹ ਜਦੋਂ ਮੀਂਹ ਮੂੰਹ ਪੈਂਦਾ ਵਾ, ਜਦੋਂ ਮੀਂਹ ਮੂੰਹ ਚ ਵੀ ਹੁੰਦਾ
ਮੱਛਰ।
ਗਰਮੀ ਤੇ।
ਠੰਡ ਬਹੁਤ ਹੁੰਦੀ ਆ।
ਕੀ?
ਇਹ ਸਾਰੀਆਂ ਦੇ ਪਾਏ ਇੱਕੋ ਜਿਹੇ ਨਾ।
ਉਹੀ ਮੈਂ ਕਹਿੰਦੀ ਪਈ, ਕੰਫਿਊਜ਼ ਤਾਂ ਬੰਦਾ ਹੋ ਹੀ ਜਾਂਦਾ।
ਨਹੀਂ ਤਾਂ ਉਹ ਵੀ ਬੰਦਾ ਪੁੱਛੇ, ਤੈਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਕੁੜੀ ਕਿਹਦੇ ਬੰਦੇ।
ਉਹਨੇ ਧਿਆਨ ਨਹੀਂ ਦਿੱਤਾ।
ਇਹ ਵੀਰੇ ਗੋਲੀ ਵਾਲਾ ਹਿਸਾਬ ਹੀ ਆ, ਜਿਹੜੀ ਮੈਂ ਵੀਰੇ ਨੂੰ ਗੋਲੀ ਮੈਂ ਪੱਤਾ ਫੜਾਈ ਗਿਆ।
ਲਾਸਟ ਰਹਿ ਗਿਆ।
ये यादें हैं हमारी।
ਉਹ ਕਹਿੰਦੇ ਚਾਚਾ ਮੁੰਡੇ ਦੀ ਮਾਂ ਵਾ, ਘਰ ਵਾਲੀ ਦੂਸਰੇ ਪਾਸੇ ਬੈਠੀ ਵੇ
ਆਹੋ। ਉਹ ਹੀ ਕਹਿੰਦਾ ਕਹਿੰਦਾ।
ਚਲੋ, ਲਾਸਟ ਹੋ ਗਿਆ ਕੰਪਲੀਟ।
ਹਾਂ।
ਪਹਿਲਾਂ ਇਹਨਾਂ ਇੱਕ ਵੀ ਤੁਪਕਾ ਤੁਪਕਾ ਸਿੱਟਾ।
ਸਹੀ ਗੱਲ ਆ। ਵੇਖੋ ਕਿੰਨਾ ਸਾਫ਼ ਰੱਜੀ ਇੱਥੇ ਕਰਦੀ ਤਾਂ ਆਟਾ ਡੋ- ਡੋਲ ਵੀ ਦੇਣਾ ਸੀ। ਕਿਉਂ ਰੱਜੀ?
ਫਿਰ ਇਹ ਨਵਾਂ ਪਾਉਣਾ ਸੀ ਆ ਜੋ ਵੀ।
ਹਾਂ।
ਕੋਈ ਗੱਲ ਨਹੀਂ, ਕੋਈ ਆਰਾਮ ਸੇ।
ਓ ਵਾਓ।
ਵਾਹ ਸੁਰ ਸੋਨੀ ਵੀਰੇ।
ਜਿਸ ਕਰਨ ਜਿਹਨੇ ਜਿੰਨਾ ਪਾਉਣਾ ਆਪਦੇ ਅਕੋਰਡਿੰਗ ਪਵਾ।
ਵਾਹ ਬਈ ਵਾਹ, ਮੈਂ ਤੇ ਇਹਦੇ ਨਾਲ ਹੀ ਖਾ ਲੈਣੀ ਸੀ ਯਾਰ।
ਤੂੰ ਪਾਉਣਾ
ਇੰਨਾ ਨਾ ਪਾਈ, ਮੈਨੂੰ ਥੋੜਾ ਜਿਹਾ ਪਾ।
ਮੈਨੂੰ ਤਾਂ ਬਹੁਤ ਸਵਾਦ ਆ।
ये ताजा घी है।
बस बस।
ताजा घी कुछ नहीं
ਆ।
ताजा ये ताजा ताजा घी होता है।
ਅੱਛਾ।
हाँ, ताजा है।
हम बासी नहीं खाते।
ਨਹੀਂ ਨਹੀਂ ਨਹੀਂ, ਉਹ ਨਹੀਂ ਬਾਤ।
हाँ।
ਕਹਿਣ ਦਾ ਮਤਲਬ ਥੋੜਾ ਡਰਦੇ ਹੁੰਦੇ ਵੀ ਦੇਸੀ ਘਿਓ ਜ਼ਿਆਦਾ ਹੈ।
ਭਾਰਾ ਕਹਿੰਦੇ।
हाँ, बारह सौ।
हैवी होगा ना आपका?
नहीं नहीं, कुछ नहीं।
ਇਹ ਵੈਸਾ इसका क्या होना है, तो पड़ के बन जाता है।
ਆਪਦਾ ਉਸ ਹਿਸਾਬ ਨਾਲ।
ਦੇਸੀ ਘਿਓ ਤਾਂ ਕੋਈ ਡਰ ਹੀ ਨਹੀਂ ਹੁੰਦਾ।
कुछ नहीं होता, खा लेना जिसको।
ਵੀਰੇ, ਤੂੰ ਇੰਨੀ ਦੂਰ ਕਿਉਂ ਬੈਠਾ? ਆ ਜਾ।
ਨਹੀਂ ਤੇ ਪੈ ਜਾਣਾ।
ਮੈਂ ਇੱਥੇ ਇੱਧਰ ਆਏ।
ਤੂੰ ਆਪੇ ਪਾ ਲੈ, ਪਾ ਲਾ, ਪਾ ਲਾ।
आ जाओ।
घी ना रे।
ਨਾ, ਕੋਈ ਬਾਤ।
नहीं हो रहा।
ਠੀਕ ਹੈ, ਆਵੇ ਹੋ ਗਿਆ।
ਬਸ।
ਹੈਨਾ?
अभी थोड़ी है।
ਆ ਲੈ।
ਸ਼ੰਕਰ ਨੂੰ ਛਕਾਓ ਬਈ।
इतना सा घी।
चल, थोड़ा सा और डाल।
ਓ।
ਇਹਨੂੰ ਪਾਓ ਥੋੜਾ ਜ਼ਿਆਦਾ, इसको डाल, ज्यादा डालो।
अब जी जस्ट।
ये भाई जिम में जाता है।
ਇਹ ਚ ਫੁੱਲ ਵਾ।
ਇਹ ਨਾ ਹੋਏ ਬਾਅਦ ਜੰਗਲ ਜਾਣ ਲੱਗ ਪਏ।
ਨਹੀਂ ਤਾਂ ਤੇਰੀ ਮਰਜ਼ੀ ਨਾਲ।
ਇੱਥੇ ਢੋਲ ਵਾਲਾ।
इसमें घी ज्यादा चाहिए ना शक्कर में।
ਢੋਲ ਵਾਲਾ।
देखो आपका
ਇੱਥੇ ਵਧੀਆ।
आ जाओ, इधर आ जाओ थोड़े।
कोई कोई बात
ਹਾਂ ਹਾਂ।
बस।
ਆਰਾਮ ਸੇ।
ਚਲੋ ਜੀ, Himachal ਦੇ ਵਿੱਚ ਰਾਤ ਦਾ ਖਾਣਾ, ਉਹਨਾਂ ਦਾ ਸਟਾਈਲ ਹਿਮਾਚਲੀ।
कोई नहीं, मैं बना।
ਅੱਛਾ, ਸ਼ੱਕਰ ਨਾਲ ਖਾਂਦੇ ਆ?
हाँ।
ਹਨਾ?
ਤੇ ਉਹ ਕਾਹਨਾ ਖਾਂਦੇ ਰਾਜਮਾ?
वो भी इसके साथ खा सकते हैं।
ਅੱਛਾ।
ਨਹੀਂ, ਆ ਬਹੁਤ ਵਧੀਆ।
राजमा करते हैं फिर
ਓ, ਬੜਾ ਵਧੀਆ।
ਅੱਛਾ ਅੱਛਾ।
ਇਹ ਤਾਂ ਬਹੁਤ ਸਵਾਦ ਆ।
पता नहीं बेटा कैसा लगेगा आपको।
ਬਹੁਤ ਵਧੀਆ।
ਪੂੜਿਆਂ ਨਾਲ ਲੱਗਾ ਕੰਮ।
ਹੂੰ, ਬਹੁਤ ਸਵਾਦ।
ਪੂੜਿਆਂ ਵਾਂਗੂ।
ਹੂੰ।
ਹਨਾ?
ਹਲਕਾ ਲਾਈਟ।
ਹੂੰ, ਲੋ ਲੋ, ਸਹੀ ਗੱਲ ਆ। ਹੋ ਗਿਆ ਕਰਿਆ ਮਨ।
ਅੱਛਾ, ਆ ਆ ਆਟਾ ਵਾ।
ਫਿਰ ਲੈਣੇ ਦੀ ਲੋੜ ਹੋਗੀ।
ਥੋੜੀ।
ਨਹੀਂ।
ਮੈਨੂੰ
ਜ਼ਿਆਦਾ।
ਉਹ ਸ਼ੱਕਰ।
ਆਵੇ ਮੇਰੇ ਕੋਈ ਆ, ਇਹ ਵੀ ਖਾ ਕਿਵੇਂ, ਮਤਲਬ ਇਹਦੇ ਚ?
इसमें डाल देना।
ਨਹੀਂ ਨਹੀਂ, ਕਹਿੰਦਾ ਇਹਦੇ ਵਿੱਚ ਪਿਆ, ਇਹਦੀ ਕੌਲੀ ਚ ਰੱਖ ਲਾ।
ਅੱਛਾ ਅੱਛਾ, ਲੈ।
ਜੀ ਹਾਂ।
ਨਾ ਉਹ ਕਹਿੰਦਾ।
ਸਮਝਿਆ। ਇਹ ਨਾ ਖਾ ਜਾਣਾ ਵਾ। ਇਹ ਨਾ ਤਾਂ ਕੋਈ ਫਰਕ ਹੀ ਨਹੀਂ ਪੈਣਾ।
ਕੌਲੀ ਰੱਖਦੀ ਵਿੱਚ।
ਇਹ ਕੌਲੀਆਂ ਦੋ ਕੌਲੀਆਂ ਉੱਤੇ ਹੀ ਖਾ ਜਾਂਦਾ।
ਕੌਲੀ ਇਹਦੇ ਚ ਟਿਕਾ।
ਇਹ ਜਦੋਂ ਪੁਰਾਣੇ ਘਰੇ ਨਹੀਂ ਜਾਂਦਾ ਹੁੰਦਾ, ਉਹ ਤੇ ਸ਼ੱਕਰ ਜਿਹੜੀ ਪਈ ਹੁੰਦੀ ਆ, ਉਹ ਕੌਲੀ ਉੱਤੇ ਖਾ ਦਾ ਉੱਥੇ।
ਯਾਰ ਤੇ ਯਾਰ।
ਚੱਲ ਬਸ, ਵਾਧੂ ਆ।
ਚ ਪਾ ਲੈਂਦੇ ਹੋਰ।
ਨਹੀਂ, ਬਸ।
ਮੁੰਡੇ ਨੂੰ ਨਹੀਂ ਪੂਰੀ।
ਬਸ।
ਕਿਉਂ ਉਹਨੂੰ ਜੰਗਲ 'ਚ ਭੇਜਣਾ?
ਇਹਨੂੰ ਕਹ ਵੇਲਚੇ ਨਹੀਂ ਗਾ ਹੁਣ।
ਹੁਣ ਦਾ।
ਵੈਸੇ ਮੈਨੂੰ ਨਹੀਂ ਪਤਾ, ਮੈਂ ਸੋਚਿਆ ਇਮੇਜਿਨ ਐਵੇਂ ਕੀਤਾ ਸੀ ਕਿ ਥੜਾ ਇੱਕ ਹੋਊਗਾ ਬਾਹਰ, ਰਾਜਮਾ ਚਾਵਲ ਹੋਣਗੇ ਤੇ ਮੈਂ ਐ ਖਾਊਂਗੀ ਥੜੇ ਤੇ ਖੜੇ।
ਆਟੋਮੈਟਿਕ ਹੋ ਗਿਆ।
ਉਹ ਉਵੇਂ ਹੀ ਹੋਇਆ, ਮੈਨੂੰ ਨਹੀਂ ਪਤਾ ਇਹ ਥੜਾ ਐਵੇਂ ਦਾ ਹੋਊਗਾ।
ਕਿੱਥੇ ਆ ਥੜਾ?
ਆਵੇ ਬਾਹਰ ਥੜਾ ਹੀ ਹੈ।
ਇਹ ਤਾਂ ਭੱਜਾ ਫਿਰਦਾ, ਤੈਨੂੰ ਕਹਿੰਦਾ ਲੈਣਾ ਚਾਹੀਦਾ।
ਜਿੱਦੇ ਤੂੰ ਕਹਿੰਦਾ ਤੇਂਦੂਆ ਆ ਜਾਣਾ ਉਹ।
ਉਹ ਸਿਰ ਦੇ ਲੱਗਾ।
ਇਹ ਘਰ ਦੇ ਆ ਰਾਜਮਾ, ਪਤਾ ਹੈ?
ਤੇ ਹੁਣ ਫਿਰ ਖਾਊਂਗੀ ਬਾਹਰ ਚੱਲਦੇ, ਅੱਧੇ ਬਾਹਰ ਜਾ ਕੇ।
ਚਲੋ, ਅੱਜ ਪਹਿਲੀ ਵਾਰੀ ਘਰ ਦੇ ਜਾਂ ਦੁਕਾਨ ਤੋਂ ਬੜੀ ਵਾਰੀ ਖਰੀਦ ਕੇ ਖਾਦੇ।
इस तरह।
ਥਾਲੀ।
ਚਲ, ਬਹੁਤ ਹੈ।
ਬਹੁਤ ਹੈ ਜੇ, ਬਹੁਤ ਹੈ।
ਥੋੜਾ ਥੋੜਾ ਸਾ।
ਆ ਤੇਰੀ ਹਾਲ ਹੈ।
ਲੋੜ ਹੋਗਾ ਫਿਰ ਲੈ ਲਓ। ਬਸ ਬਸ।
ਸੁਰ ਭਾਈ, ਥੋੜਾ ਮੈਨੂੰ डाल ਦਿਓ, ਜੇ ਲੋੜ ਹੋਇਆ मैं बाद में फिर ले लूंगा।
ਵਾਓ, ਮਜ਼ਾ ਹੀ ਆ ਗਿਆ।
ਹਾਂ।
चावल भी डाल दो पहले।
मेरा दिमाग ही।
कोई नहीं, कोई नहीं, राम ना।
उधर अंकल को भी दो खाना।
हाँ, खाएंगे हम साथ।
हाँ, साथ।
बाद में खाएगा।
ਲਾਪੜੀ ਤਾਂ ਖਾ ਕੇ ਵੇਖੋ ਮਜ਼ਾ।
अभी आप खाओ ना।
है।
घी ले लो इसमें थोड़ा सा।
हाँ हाँ मैं मेरे को डाल दे दो घी। सो सुर भाई, इतना बाद में फिर लूंगा।
ओके।
हाँ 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 बस बस, हाँ, क्योंकि मेरा ना पेट
अब खाना ये उसका अब देखना।
हाँ, इसके साथ।
हाँ, अब आएगा टेस्ट।
अब खाने में
चावल भी साथ।
ਠੀਕ ਹੈ ਸਰ।
हाँ, ऐसी लो लो।
ले लो बेटा, इस
ਘੀ ਵਾਲਾ।
ਗੀਤ ਬਹੁਤ ਹੋਇਆ ਪਿਆ ਕੰਮ।
नहीं, कोई नहीं।
मेरे मेरे को डाल दो घी। डाल दिया है? इसमें डाल दिया है?
हाँ जी, डाल दिया।
ਚਾ ਵਾਧੂ ਵਾਧੂ।
ਉਹ ਘੀ ਸੂਰਿਆ ਬਈ, ਸੱਚੀ ਤੁਹਾਡੇ ਘੀ ਖੁੱਲਾ ਹੀ ਡਾਲਦੇ ਹੋ ਨਾ। ਸਾਡੇ ਅ, ਮੰਮੀ ਹੁਣੀ ਰੀਂ
थोड़ा सा भाई, बस।
ਆ ਹੀ ਅੱਠ।
ये ले लो।
ਨਾ ਵੇ ਹੈਗਾ ਜੀ।
नहीं नहीं, वो तो शक्कर में है ना, दाल में ले लो।
ਖੁੱਲਾ ਹੀ ਪਾਉਂਦੇ ਆ ਨਾ, ਦਿਲ ਕਿੰਨੇ ਵੱਡੇ ਆ।
अपना अब लस्सी देता हूँ मैं ना।
ਹਾਂ, ਦੇ ਦੋ, ਦੇ ਦੋ। ਲੱਸੀ ਪੀਵਾਂਗੇ, ਲੱਸੀ ਵੀ ਇਹਦੇ ਚ।
लेने के
नहीं नहीं, कुछ नहीं होता इसमें।
मैं भी बीमार को रहना। मैं इसके लिए बीमार निकल जाना इनको।
ਇਹਨੇ ਸਿੱਧੂ ਮੂਸੇ ਵਾਲਾ ਵੀ ਫੇਲ ਕਰਤਾ।
ਇਹ ਸੱਠ ਸਿਲੰਡਰ ਹੈ।
ਨਹੀਂ, ਉਹਦਾ ਗਾਣਾ ਅੱਠ ਸੁਣਿਆ ਤੂੰ।
ਸੱਠ ਸਿਲੰਡਰ ਨਿਕਲਿਆ।
ਇਹ ਭਰਾਵਾ ਬਾਅਦ ਚ ਫਲਾਸ਼ੀ ਰਹਿੰਦਾ ਹੁੰਦਾ।
ਬਾਅਦ ਚ ਅੱਠ ਤੋਂ ਇਹਨੇ ਜ- ਅਹ, ਸੱਠ ਤੋਂ ਸਿੱਧਾ ਜ਼ੀਰੋ ਤੇ ਹੋਣਾ।
ਬਹੁਤ।
ਛੇ ਕੱਟਿਆ ਜਾਣਾ।
ਯਾਰ, ਇਹ ਤਾਂ ਬੜੀ ਅਲੱਗ ਆ ਸੂਰੇ ਭਾਈ।
हाँ।
ਕਹਿੰਦਾ ਨਾ ਸਾਰੇ ਪੀਣਗੇ ਜਾਣ।
बहुत अलग आ सूर्य भाई, आप बताओ।
ठंडी तो नहीं ज्यादा?
मुझे पता है ना, Himachal उधर की लस्सी अलग है, इधर की थोड़ी अलग है।
जमीन आसमान का फर्क है।
टेस्ट है।
ਇਹ ਕਿਉਂ?
थोड़ा दूध का फर्क होता है ना।
ਹਾਂ, ਬਹੁਤ ਵਧੀਆ ਯਾਰ ਕੰਮ। ਸੂਰੇ ਭਾਈ, ਤੁਸੀਂ ਕਦੀ ਹੱਥ ਨਾਲ ਚੌਲ ਖਾਦੇ?
हाँ हाँ बिल्कुल, हमारे हाथ से खाते हैं।
वेरी बस मैं क्योंकि हाथ ना खाने ना, मैं क्या मेरे को देख के ये ना बोले ये जानवरों जैसे खाता है।
इधर Himachal में हाथ से ही खाते हैं खाना।
बस ठीक है।
चम्मच बहुत कम यूज।
हम भी हाथ से ही खाते हैं। चलो जी।
ਅਸੀਂ ਘਰੇ।